ਉਹਨਾਂ ਨੇ ਖਰਚੇ ਆ ਜੀ 6998 ਆਂਡ ਫੰਡ ਚ ਇੱਕ ਖਰਚੇ ਉਹਨਾਂ ਦੇ ਸੀਰੀਅਲ ਨੰਬਰ 296 ਦੇ 1512 ਰੁਪਏ ਹੁਣ ਦੇਖ ਲਓ 1512 ਰੁਪਏ ਦੀ ਤਾਂ ਕੋਈ ਨਾ ਕੈਂਚੀ ਆਈ ਹੋਊਗੀ ਜਾਂ ਵੱਧ ਤੋਂ ਵੱਧ ਕੋਈ ਨਾ ਕੋਈ ਉਹ ਜਿਹੜੇ ਡਾਕਟਰ ਨੈਪਕਿੰਜੇ ਵਰਤਦੇ ਉਹ ਆਏ ਹੋਣਗੇ ਹੁਣ ਇਹਦਾ ਰੋੜਾ ਸਾਹਿਬ ਦੱਸਣ ਮੇਰੇ ਕੋਲ ਤਾਂ ਜੋ ਕੁਝ ਉਹਨਾਂ ਨੇ ਖਰਚਿਆ ਉਹ ਸੀਰੀਅਲ ਵਾਈਜ਼ ਹੈ ਸਭ ਕੁਝ ਸੋ ਮੈਂ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ ਵੀਰਾਂ ਨੂੰ ਵੀ ਤੇ ਲੁਧਿਆਣੇ ਦੇ ਵੈਸਟੂ ਵਾਲਿਆਂ ਨੂੰ ਵੀ ਕਿ ਯਾਰ ਜਿਹੜੇ ਬੰਦੇ ਲੱਖਾਂ ਰੁਪਏ ਦੇ ਇਸ਼ਤਿਹਾਰ ਲਾ ਰਹੇ ਆ ਲੱਖਾਂ ਰੁਪਏ ਕਿ ਉਹਨਾਂ ਨੇ ਉਧਰ ਦੇ ਲਾਏ ਨੇ ਆ ਬੋਰਡ ਨੀਲੇ ਕੀਤੇ ਪਏ ਆ ਉਹਨਾਂ ਨੇ ਸਾਰੇ ਨੀਲੇ ਪੀਲੇ ਦੇ ਉਹ ਬੰਦੇ ਆਪ ਦੇ ਜਿਹੜੇ ਉਹਨਾਂ ਕੋਲ ਪੈਸਾ ਸੀ ਉਹਨਾਂ ਕੰਮਾਂ ਵਾਸਤੇ ਉਸ ਪੈਸੇ 'ਚ ਦੇਖ ਲਓ ਪਿਛਲੇ 3 ਸਾਲਾਂ 'ਚ ਉਹਨਾਂ ਨੇ ਕੀ ਖਰਚੇ ਆਨ ਰਿਕਾਰਡ ਸਰਕਾਰ ਦਾ ਪੈਸਾ ਪਹਿਲੀ ਗੱਲ ਤਾਂ ਖਰਚੇ 43% ਪੈਸੇ ਨਹੀਂ ਖਰਚੇਗੇ ਲੈ ਹੋਰ ਕੋਈ ਹੁੰਦਾ ਨਾ ਆਸ਼ੂ ਵਰਗਾ ਐ ਫੰਡ ਹੁੰਦਾ ਤੇ ਹੁਣ ਨੂੰ ਸਾਰਾ ਲਧਾੜੇ ਵੈਸਟ ਤੇ ਲੱਗੇ ਹੋਣੇ ਸੀ ਪੈਸੇ ਤੇ ਐਂ ਦਿਖਣੇ ਸੀ ਕਿ ਜਿਹੜੇ ਜਿਹੜੇ ਕਮਰੇ ਜੋ ਸਾਰੇ ਹੋਣੇ ਸੀ ਵੀ ਉਹ ਰੋੜਾ ਸਾਹਿਬ ਤੋਂ ਤਾਂ ਉਹਦੇ ਪੈਸੇ ਨਹੀਂ ਖਰਚੇਗੇ ਬਾਅਦ ਇਹ ਕਿੱਡੇ ਕਿੱਡੇ ਇਸ਼ਤਿਹਾਰਾਂ ਚ ਕਰੀ ਜਾਂਦੇ ਆ ਨੈਗੇਟਿਵ ਕੈਂਪੇਨ ਚ ਲਾ ਰਹੀ ਆ ਨਾ ਗੁੱਸਾ ਨਾ ਹੰਕਾਰ ਜਦੋਂ ਕਰਨਾ ਹੀ ਕੱਖ ਨਹੀਂ ਗੁੱਸਾ ਵੀ ਨਹੀਂ ਆਉਣਾ ਹੰਕਾਰ ਵੀ ਨਹੀਂ ਆਉਣਾ ਜੋ ਕੰਮ ਹੀ ਨਹੀਂ ਕਰਨਾ ਕਿਸੇ ਨੂੰ ਮਿਲਣਾ ਹੀ ਨਹੀਂ ਤੇ ਕਾਹਦਾ ਗੁੱਸਾ ਤੇ ਕਾਹਦਾ ਘਰ ਸੋ ਉਹਨਾਂ ਨੇ ਇਹ ਮੈਂ ਤਾਜ ਦੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਕਰੋੜਾ ਸਾਹਿਬ ਇਜ਼ ਨੋਟ ਅ ਨਿਊ ਕੈਂਡੀਡੇਟ ਕਰੋੜਾ ਸਾਹਿਬ ਨੂੰ ਪੰਜਾਬ ਵੱਲੋਂ ਐਮਪੀ ਬਣਾਇਆ ਗਿਆ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਐਮਪੀ ਬਣਾਇਆ ਐਮਐਲਏ ਨੇ ਬਣਾਇਆ ਉਹਨਾਂ ਨੇ ਪਿਛਲੇ ਸਮੇਂ 'ਚ ਆਪ ਦੀ ਕਾਰਜਕਾਰੀ ਕੀ ਆ ਕਰੋੜਾ ਸਾਹਿਬ ਦੀ ਉਹ ਤੁਹਾਨੂੰ ਦੱਸਣੇ ਸੋ ਬਿਲਕੁਲ ਗਲਤਵਾਦੀਆਂ ਚਾਉਣ ਦੀ ਲੋੜ ਦੀ ਤਾਂ ਕਿ ਲੁਧਿਆਣਾ ਵੈਸਟ ਵਾਲਿਆਂ ਨੂੰ ਮੈਂ ਬੇਨਤੀ ਕਰਨਾ ਚਾਹਨਾ ਕਿ ਭਰਾਓ ਇੱਕ ਨੈਰੇਟਿਵ ਹੁਣ ਸਰਕਾਰ ਬਣਾ ਰਹੀ ਹੈ ਕਿ ਰੋਣਾ ਸਾਹਿਬ ਨੂੰ ਅਸੀਂ ਡਿਪਟੀ ਸੀਐਮ ਬਣਾਵਾਂਗੇ ਜਾਂ ਮੰਤਰੀ ਬਣਾਵਾਂ ਮੈਨੂੰ ਇੱਕ ਬੇਨਤੀ ਹੈ ਪਿਛਲੇ 3.5 ਸਾਲਾਂ ਚੋ ਜਿੰਨੇ ਮੰਤਰੀ ਐ ਉਹਨਾਂ ਨੂੰ ਦੇਖ ਲਓ ਉਹਨਾਂ ਦਾ ਵਿਚਾਰਿਆਂ ਦਾ ਕੀ ਹਾਂ ਕੀ ਕੀ ਉਹਨਾਂ ਦੀਆਂ ਪ੍ਰਾਪਤੀਆਂ ਪਟਾਰੂ ਚੱਕ ਸਾਹਿਬ ਦੀ ਕੀ ਪ੍ਰਾਪਤੀ ਜਾਂ ਸਰਾਰੀ ਸਾਹਿਬ ਦੀ ਕੀ ਪ੍ਰਾਪਤੀ ਹੈ ਜਾਂ ਉਹ ਕਿਹੜੇ ਸੀ ਉਹ ਜਲੰਧਰ ਵਾਲੇ ਯਾਰ ਬਲਕਾਰ ਸਿੰਘ ਉਹਨਾਂ ਦੀ ਕੀ ਪ੍ਰਾਪਤੀ ਹੈ ਜਾਂ ਹੋਰ ਕਿਸੇ ਦੀ ਕੀ ਪ੍ਰਾਪਤੀ ਹੈ ਸੋ ਮੇਰਾ ਜਾਣ ਤੋਂ ਭਾਵੇਂ ਜਿਹੜੇ ਅੱਧੀ 18 15 ਮਨਿਸਟਰ ਤੁਰੇ ਫਿਰਦੇ ਆ ਸਾਢੇ 3 ਸਾਲਾਂ ਚ ਉਹਨਾਂ ਨੇ ਉਹਨਾਂ ਦੀ ਕੀ ਪ੍ਰਾਪਤੀ ਤੇ ਸਾਹ ਜ਼ਰੂਰਾ ਸਾਹਿਬ ਦੀ ਕੀ ਪ੍ਰਾਪਤੀ ਹੋ ਜਾਣੀ ਸੋ ਮੇਰੀ ਬੇਨਤੀ ਹੈ ਦਿਹਾੜੇ ਦਾ ਸਟੋਅ ਵਾਲਿਆਂ ਨੂੰ ਕਿ ਇਹ ਪਾਰਟੀ ਸਿਰਫ ਛਧਾਰਾਂ ਵਾਲੀ ਪਾਰਟੀ ਹੈ ਇਹ ਪਾਰਟੀ ਸਿਰਫ ਗੰਦ ਪ੍ਰਚਾਰ ਕਰਨ ਵਾਲੀ ਪਾਰਟੀ ਹੈ ਇਹ ਸੀ ਇਹ ਪਾਰਟੀ ਦੇ ਅੱਗੇ ਟੋਪੀ ਪਾ ਕੇ ਟੋਪੀਆਂ ਪਾਪਾ ਫਿਰਦੇ ਹੁੰਦੇ ਸੀ ਹੁਣ ਕਿਹਦੇ ਸਰ ਤੇ ਕਦੀ ਟੋਪੀ ਦੇਖੀ ਕਿਸੇ ਦੇ ਗੱਲ 'ਚ ਕਦੀ ਮਫਲਰ ਦੇਖਿਆ ਠੀਕ ਹੈ ਤੇ ਇਹ ਟੋਪੀਆਂ ਪਾਪਾ ਫਿਰਦੇ ਸੀ ਤੇ ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਇਹ ਜੀ ਟੋਪੀ ਕੋਈ ਪੰਜਾਬ ਦੇ ਲੋਕਾਂ ਨੂੰ ਸਮਝ ਹੀ ਨਹੀਂ ਆਉਂਦੀ ਪਿਛਲੇ 3.5 ਸਾਲਾਂ ਤੋਂ ਉਹਨਾਂ ਨਾਲ ਹੋਇਆ ਕੀ ਹੈ ਸੋਇਸ ਕਰਕੇ ਸਾਰਾ ਤੇ ਸਾਰਾ ਜੋਰ ਟੇਡੇ ਜਾਂ ਸਿੱਧੇ ਤਰੀਕੇ ਨਾਲ ਕੇਜਰੀਵਾਲ ਸਾਹਿਬ ਨੂੰ ਪਾਰਲੀਮੈਂਟ ਭੇਜਣ ਦਾ ਹੋ ਰਿਹਾ ਸੋ ਲੁਧਿਆਣਾ ਵੈਸਟ ਵਾਲਿਓ ਬੇਨਤੀ ਹੈ ਜੇ ਰੋੜਾ ਸਾਹਿਬ ਨੂੰ ਵੀ ਅੰਦਰਵਾੜ ਕੇ ਕੱਲਿਆਂ ਨੂੰ ਪੁੱਛ ਲੋ ਨਾ ਕਿ ਤੁਸੀਂ ਜਿੰਤਣਾ ਉਹਨਾਂ ਕਹਿੰਦਾ ਮੈਂ ਜਿੰਤਣਾ ਮੈਂ ਤਾਂ ਐਮਪੀ ਠੀਕ ਜੇ ਕੱਲਿਆਂ ਨੂੰ ਪੁੱਛੋ ਮਿੱਕੀ ਜੀ ਗੱਲ ਹੈ ਜੇ ਕਿਸੇ ਕੋਲ ਕਾਰ ਦੀ ਚਾਬੀ ਹੋਵੇ ਨਵੀਂ ਕਾਰ ਦੀ ਜੋਤੋਂ ਕੌਂਗਯੂ ਨੂੰ ਆਟੋ ਰਿਕਸ਼ੇ ਦੀ ਚਾਪੀ ਦੇ ਦੋ ਤਾਂ ਖੁਸ਼ ਹੋਊਗਾ ਕਿ ਨਾਰਾਜ਼ ਹੋਊ। ਸੋ ਕੇਜਰੀਵਾਲ ਸਾਹਿਬ ਤੇ ੱੱਕੇ ਨਾਲ ਲੜਾਇਆ ਨਾ ਤੇ ਜਿੰਨਾਂ ਨੂੰ ਲੜਾਇਆ ਇਹਨਾਂ ਦੇ ਕੈਂਡੀਡੇਟ ਉਹਨਾਂ ਦੀਆਂ ਪ੍ਰਾਪਤੀਆਂ ਜੋ ਹੈਗੀਆਂ ਕਿਉਂਕਿ ਦੇਖੋ ਐਮਪੀ ਛੋਟੀ ਗੱਲ ਨਹੀਂ ਹੁੰਦੀ। 18 ਕਰੋੜ ਰੁਪਈਆ ਹੁਣ ਤੱਕ ਇਹਨਾਂ ਨੂੰ ਫੰਡ ਮਿਲੇਆ। ਤੇ ਜਿੰਨਾਂ ਨੂੰ ਲੜਾ ਰਹੇ ਆ ਉਹਨਾਂ ਦੀਆਂ ਗਾਂ ਤੋਂ ਉਹਨਾਂ ਪ੍ਰਾਪਤੀਆਂ ਦੱਸ ਰਹੀਆਂ ਕਿ ਤੁਸੀਂ ਉਹਨਾਂ ਤੋਂ ਕੀ ਉਮੀਦ ਕਰ ਸਕਦੇ? ਕਿਉਂ ਕੀ ਜਾਦੂ ਕਰਨਗੇ? ਕਿਸੇ ਗੱਲ ਤੇ ਉਹਨਾਂ ਨੇ ਬੋਲਣਾ ਨਹੀਂ ਸੋ ਮੇਰੀ ਬੇਨਤੀ ਹੈ ਤੁਹਾਨੂੰ ਵੀ ਵੀਰਾਂ ਨੂੰ ਕਿ ਯਾ ਫੇਰ ਨਾ ਠੱਗੇ ਜਾਇਓ ਫੇਰ ਨਾ ਗੱਲਾਂ 'ਚ ਆ ਜਾਇਓ ਤੇ ਕਈ ਵਾਰੀ ਨਾ ਇੱਕ ਇੱਕ ਨਰਟੇ ਭਲਾਉਂਦੇ ਆ ਜਿਹੜੇ ਆਮ ਲਿਖਦੇ ਆ ਕਿ ਆਪਦੀ ਸਰਕਾਰ ਤੇ ਆਪ ਦਾ ਐਮਐਲਏ ਮੇਰੀ ਇੱਕ ਬੇਨਤੀ ਹੈ ਕਿ 92 ਤੁਰੇ ਫਰਦੇ ਆ ਤੇ ਕੋਈ ਕਸਰ ਆ ਆਪਦੇ ਐਮਐਲਏਾਂ ਦੀ ਤੁਸੀਂ ਪਰਸ ਵਾਲੇ ਵੀਰ ਨੇਤਰਕ ਆਪਦੇ ਐਮਐਲਏ ਦਾ ਕੋਈ ਨਾ ਕੋਈ ਕੰਮ ਦਿਖਾ ਦਿੰਨੇ ਹੋ ਪੰਜਾਬ ਦੇ ਲੋਕਾਂ ਦੇ ਹੱਥ ਖੜੇ ਹੋਏ ਪਏ ਕੋਰ ਤੋਂ ਕੀ ਕਰਾਉਣਾ ਪੰਜਾਬ ਦੇ ਲੋਕਾਂ ਸੋਚ ਕਰਕੇ ਅਗਲੀ ਭੈਂਤੀ ਆ ਕਿ ਡੇਢ ਸਾਲਾਂ ਦੇ ਚਾਂਸੇ ਚ ਨਾ ਆਇਓ ਜਿਹੜਾ ਨਰੇਟਿਵ ਬਣਾ ਰਹੇ ਆ ਇਹ ਕਹਿੰਦਾ ਸਾਡੇ ਜਿਹੜੇ ਛੋਟੇ ਸ਼ਹਿਰ ਹੈ ਉਥੇ ਸੇਠ ਦੀ ਚੋਰੀ ਹੋ ਗਈ ਅੱਜ ਕੱਲ ਲਾਅ ਐਂਡ ਆਰਡਰ ਦਾ ਬੜਾ ਮਾੜਾ ਹਾਲ ਆਮ ਹੀ ਦੁਕਾਨਾਂ ਭੰਨ ਲੈਂਦੇ ਤੁਸੀਂ ਸਾਰਿਆਂ ਨੇ ਦੇਖਿਆ ਤੇ ਮੇਰੇ ਸ਼ਹਿਰ ਚ ਫਰੀਦਕੋਟ ਮੇਰਾ ਸੇਠ ਸੀ ਬੜਾ ਨੇੜੇ ਕਰਿਆਨੇ ਦੀ ਛੋਟੀ ਦੁਕਾਨ ਸੀ ਉਹਦੇ ਚੋਰੀ ਹੋਈ ਤੇ ਸਾਰਾ ਸ਼ਹਿਰ ਪਤਾ ਲੈਣ ਚਲੇ ਗਿਆ ਜਿਵੇਂ ਸਾਡੇ ਛੋਟੇ ਸ਼ਹਿਰਾਂ ਵਿੱਚ ਰਿਵਾਜ ਹੁੰਦਾ ਕਿ ਪਤਾ ਲੈ ਕੇ ਆਓ ਯਾਰ ਚੋਰੀ ਹੋ ਗਈ ਤੇ ਹੁਣ ਉਹਦੇ ਵਿਚਾਰੇ ਤੇ ਬਦਾਮ ਰੱਖੇ ਸੀ ਕਾਜੂ ਰੱਖੇ ਸੀ मूंगਫਲੀ ਰੱਖੀ ਸੀ ਤੇ ਪੰਜਾਬੀਆਂ ਦੀ ਆਦਤ ਹੁੰਦੀ ਹੈ ਕਿ ਜਿਹੜਾ ਜਾਵੇ ਸੇੜਜੀ ਬੜਾ ਮੜਾ ਹੋਇਆ ਤੇ ਉਹ ਬਦਾਮੂ ਚ ਪਾ ਲੇ ਹੋਰ ਕੋਈ ਆਵੇ ਸੇੜਜੀ ਬੜਾ ਮੜਾ ਹੋਇਆ ਦੋ मूंगਫਲੀ ਦੇ ਦਾਣੇ ਮੂਹ ਚ ਪਾ ਲੇ ਤੇ ਸ਼ਾਮ ਨੂੰ ਮੈਂ ਵੀ ਪਤਾ ਲੈਣ ਚਲੇ ਗਿਆ ਤੇ ਮੈਂ ਵੀ ਕਿਹਾ ਮੈਂ ਕਹਾਂ ਸੇਡ ਜੀ ਯਾਰ ਬੜਾ ਨੁਕਸਾਨ ਹੋਇਆ ਬੜਾ ਅਫਸੋਸ ਹੋਇਆ ਤੇ ਮੈਂ ਵੀ ਕਾਜੂ ਚੱਕ ਕੇ ਮੂੰਹ ਚ ਪਾ ਲਿਆ ਤੇ ਮੈਂ ਕਹਾਂ ਸੇਡ ਜੀ ਨੁਕਸਾਨ ਕਿੰਨਾ ਕੁ ਹੋ ਗਿਆ ਤੇ ਮੈਨੂੰ ਕਹਿੰਦੇ ਜੀ ਅਜੇ ਤਾਂ ਚੱਲੀ ਜਾਂਦਾ ਕੱਠਾ ਹਿਸਾਬ ਲਾਉਂਗਾ ਸੋ ਇਸ ਕਰਕੇ ਭਰਾਵੋ ਸਾਢੇ 3 ਸਾਲ ਜੀ ਬਹੁਤ ਨੁਕਸਾਨ ਹੋ ਗਿਆ ਤੇ ਨੂੰ ਨੁਕਸਾਨ ਨੂੰ ਰੋਕੀਏ ਆ 1.5 ਸਾਲ ਹੀ ਬਚਾ ਲਈਏ ਜੋ ਉਹਨਾਂ ਨੇ ਕਰਤਾ ਨਾ ਇਹ ਪੰਜਾਬੀਆਂ ਦਾ ਉਹ ਕੁਝ ਨੁਕਸਾਨ ਕਰਤਾ ਕਿ ਜੇ ਪੂਰਾ ਕਰਨ ਵਾਸਤੇ ਬਹੁਤ ਟਾਈਮ ਲੱਗ ਜਾਊਗਾ ਸੋ ਮੇਰੀ ਬੇਨਤੀ ਹੈ ਇੱਕ ਤੁਹਾਡੇ ਜ਼ਮੀਨ ਐਕਵਾਇਰ ਕਰਨ ਦੀ ਗੱਲ ਚੱਲਦੀ ਜਿਹੜਾ 2600 ਜਾਂ 2400 ਏਕੜ ਜਿਹੜਾ ਇੱਥੇ ਕਰ ਰਹੇ ਪਹਿਲੀ ਗੱਲ ਤਾਂ ਇਹਨਾਂ ਦੀ ਕਿਸੇ ਗੱਲ ਦੀ ਵੀ ਸੀਰੀਅਸਨੈਸ ਨਹੀਂ ਜਿੱਦਣ ਉਹ ਕੈਬਨਿਟ ਚੋਂ ਪਾਸ ਹੋਇਆ ਜਿੱਦਣ ਉਹ ਕੈਬਨਿਟ ਚੋਂ ਪਾਸ ਹੋਇਆ ਜਿਹੜਾ ਉਸ ਮਹਿਕਮੇ ਦਾ ਮੰਤਰੀ ਉਹ ਕੈਬਨਿਟ ਮੀਟਿੰਗ ਚ ਆ ਰਿਹਾ ਸੀ ਤੁਸੀਂ ਦੇਖ ਲਓ ਲਾ ਉਹ ਹੈ ਨਹੀਂ ਸੀ ਫਿਰ ਅਗਲੀ ਗੱਲ ਇਹ ਆ ਇਹਨਾਂ ਨੂੰ ਲੋਨ ਨਹੀਂ ਮਿਲ ਰਿਹਾ ਤੁਸੀਂ ਫਾਈਨੈਂਸ ਸੈਕਟਰੀ ਸਾਹਿਬ ਨੇ ਕੱਲ ਚਿੱਠੀ ਕੱਢੀ ਹੈ ਚਿੱਠੀ ਸੇ ਸਰਕੂਲੇਟ ਵੀ ਕਰਾ ਦੇਵਾਂਗੇ ਯਾਦ ਜੀ ਕਰਾਓ ਸਰਕੂਲੇਟ ਉਹਨਾਂ ਨੇ ਸਾਰੇ ਵਿਭਾਗਾਂ ਕੋ ਜਿਹੜੇ ਪੈਸੇ ਪਏ ਆ ਵਾਪਸ ਮੰਗਾ ਲੇ ਕਿਉਂਕਿ ਸਰਕਾਰ ਕੋਲ ਟੰਗਾਲੀ ਦਾ ਹਾਲ ਹੈ ਖਰਚਾ ਨਹੀਂ ਚੱਲ ਰਿਹਾ ਲੋਨ ਨਹੀਂ ਕਿਤੇ ਮਿਲ ਰਿਹਾ ਇਹਨਾਂ ਨੂੰ ਪਿਕੜਾ ਅਸੀਂ ਬੀਬੀਆਂ ਨੂੰ 100000 ਰੁਪਿਆ ਕਿਹਾ गांव ਨੂੰ ਸਾਤਾ ਹੀ ਸਾਨੂੰ ਕਿਸੇ ਨੇ ਬੜ ਨਹੀਂ ਦੇਣਾ ਮਹਲਿਆਂ ਚ ਕਲੀਆਂ ਚ ਤੇ ਇਹਨਾਂ ਨੇ ਤੇ ਪੂਡਾ ਦਾ ਪ੍ਰੋਜੈਕਟ ਬਣਾ ਕੇ ਤੇ ਸਿੱਧਾ ਵਰਲਡ ਬੈਂਕ ਤੋਂ ਲੋਨ ਲੈ ਕੇ ਤੇ ਇਹ ਸਾਰਾ ਲੋਨ ਖੱਜਲ ਖਵਾਰ ਕਰਨਾ ਐ ਹੀ ਇਹਨਾਂ ਨੇ ਇਲੈਕਸ਼ਨ ਇਅਰ ਚ ਇਧਰ ਉਧਰ ਸਿੱਟਣਾ ਸੋ ਇਸ ਕਰਕੇ ਬੇਨਤੀ ਹੈ ਲੁਧਿਆਣਾ ਵੈਸਟ ਵਾਲਿਆਂ ਨੂੰ ਕਿ ਤਗੜੇ ਹੋ ਕੇ ਫੈਸਲਾ ਦੋ ਤੇ ਪੰਜਾਬ ਨੂੰ ਵੀ ਬਚਾਓ ਪੰਜਾਬ ਦਾ ਪੈਸਾ ਵੀ ਬਚਾਓ ਤੇ ਆ ਜਿਹੜਾ 24 ਜਰ एकड़ ਇਹਨੂੰ ਵੀ ਬਚਾਓ ਸਾਰੇ ਇਸ ਸਤਕਾਰਯੋਗ press ਵਾਲੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੈਂ ਕੁਸ਼ਲ ਦੀ ਢਿੱਲੋਂ 21 ਢਿੱਲੋਂ ਵਾਈਸ ਪ੍ਰੈਜ਼ੀਡੈਂਟ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਮੇਰੇ ਨਾਲ ਦਲਬੀਰ ਸਿੰਘ ਗੋਲਡੀ ਜੀ ਸਾਡੇ ਐਕਐਮਐ ਧੂਰੀ ਤੋਂ ਜਿਹੜੇ ਭਗਵੰਤ ਸਿੰਘ ਮਾਨ ਨਾਲ ਇਲੈਕਸ਼ਨ ਲੜੇ ਸੀਗੇ ਸਾਡੇ ਡਿਸਟ੍ਰਿਕਟ ਪਠਾਨਾ ਦੇ ਪ੍ਰਧਾਨ ਖੁਸ਼ਬਾਲ ਸਿੰਘ ਜਟਾਣਾ ਜਿਹੜੇ ਤਲਵੰਡੀ ਸਾਬੋਂ ਤੋਂ ਇਲੈਕਸ਼ਨ ਲੜੇ ਸੀ ਨਾਲ ਸਾਡੇ ਯੂਥ ਕਾਂਗਰਸ ਦੇ ਪੰਜਾਬ ਦੇ ਵਾਈਸ ਪ੍ਰੈਜ਼ੀਡੈਂਟ ਉਦੇਵੀਰ ਸਿੰਘ ਢਿੱਲੋਂ ਕਰਨ ਸਿੰਘ ਮੜੇ ਸਾਡੇ ਸਪੋਰਟਸ ਪਰਸਨ ਮੈਡਮ ਅਮਰਤ ਗਿੱਲ ਅੱਜ ਦੇਰ ਹੀ ਪ੍ਰੈਸ ਕਾਨਫਰੰਸ ਦਾ ਖਾਸ ਮਕਸਦ ਇਹ ਹੈ ਕਿ ਕਰੀਬਨ ਜਿਹੜੀ ਐਕਟਿਵ ਇਲੈਕਸ਼ਨ ਹੈ ਕੰਪਨੀ ਨੂੰ 10 ਸਾਲ ਦੇ ਨੀਡ ਦੇ 10 ਦੇਣਾ ਹੋਗੇ ਚਲਦੀ ਤੇ ਬੋਰਡ ਸਾਰੇ ਲੁਧਿਆਣੇ ਵਿੱਚ ਲੱਗੇ ਹੋਏ ਐ ਅਰੋੜਾ ਜੀ ਦੇ ਕਿ 1.5 ਸਾਲ ਚ ਪੂਰਾ ਵਿਕਾਸ ਕਰਾਵਾਂ ਜਾਣ ਤੋਂ ਵਿਕਾਸ ਦੇ ਨਾਤੇ ਬੋਰਡ ਲੱਗੇ ਐ ਤੇ ਜਾਂ ਆਸ਼ੂ ਜੀ ਦੀ ਨੈਟਿਵ ਕੈਂਪੇਨ ਦੇ ਮੋੜ ਲਗੇ ਹੋਰ ਕੋਈ ਵੀ ਉਹਨਾਂ ਨੇ ਆਪਦੀ ਕੈਂਪੇਨ ਨਹੀਂ ਚਲਾਈ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਇਲੈਕਸ਼ਨ ਤਾਂ ਚਲੋ ਅਨਫੋਰਚੂਨੇਟਲੀ ਐਮਐਲਏ ਸਾਫ ਦੀ ਡੈਥ ਹੋ ਗਈ ਵੈਸਟ ਦੀ ਇਲੈਕਸ਼ਨ ਆਈ ਪਰ ਇਹ ਇਲੈਕਸ਼ਨ ਦਾ ਮੇਨ ਮੁੱਦਾ ਇਹ ਹੈ ਕਿ ਕੇਜਰੀਵਾਲ ਸਾਹਿਬ ਨੂੰ ਕਿਵੇਂ ਪਾਰਲੀਮੈਂਟ ਭੇਜਿਆ ਜਾਵੇ ਨਹੀਂ ਤਾਂ अरोड़ा ਸਾਹਿਬ ਨੂੰ ਲੜਾਉਣ ਦੀ ਕੋਈ ਲੋੜ ਨਹੀਂ ਸੀ अरोड़ा ਸਾਹਿਬ ਨੂੰ ਲੜਾਉਣ ਦੀ ਕੋਈ ਏਡੀ ਜ਼ਰੂਰਤ ਨਹੀਂ ਸੀ ਐਮ.ਐਲ.ਏ ਪਰ ਉਹਦੇ ਮਗਰ ਮੇਨ ਮਕਸਦ ਇਹ ਹੈ ਕਿ अरोड़ा ਸਾਹਿਬ ਲੜਨ ਤੇ ਲੋਕਾਂ ਨੂੰ ਗਲਤ ਬਿਆਨੀ ਕਰਕੇ ਵੱਡੇ ਵੱਡੇ ਇਸ਼ਤਿਹਾਰ ਲਾ ਕੇ ਵੱਡੀਆਂ ਵੱਡੀਆਂ ਗੱਪਾਂ ਮਾਰ ਕੇ ਅਸੀਂ ਉਸ ਤੋਂ ਬਾਅਦ ਕੇਜਰੀਵਾਲ ਸਾਹਿਬ ਨੂੰ ਭੇਜੀਏ ਉੱਤੇ ਪਾਰਲੀਮੈਂਟ ਵਿੱਚ ਪਹਿਲਾਂ ਤਾਂ ਬੇਨਤੀ ਕਰਨਾ ਚਾਹਉਣਾ ਮੈਂ ਤੁਹਾਨੂੰ ਪ੍ਰੈਸ ਵਾਲੇ ਵੀਰਾਂ ਨੂੰ ਵੀ ਤੇ ਖਾਸ ਕਰਕੇ ਵੈਸਟ ਵਾਲੇ VOTER ਸਾਹਿਬਾਨਾਂ ਨੂੰ ਵੀ ਕਿ ਇਹ ਪੰਜਾਬ ਦਾ ਸਭ ਤੋਂ ਪੜਿਆ ਲਿਖਿਆ ਤੇ ਆਗਾਮੀ ਤੂ ਹਲਕਾ ਜਿਹੜੇ ਥੋੜੇ VOTER ਹੈ ਉਹ ਪ੍ਰੋਗਰੈਸਿਵ ਲੋਕ ਆ ਪੜੇ ਲਿਖੇ ਲੋਕ ਤੇ ਜੋ ਨਾਲ ਫੈਸਲਾ ਦੇਣਾ ਹੈ ਉਹਦੇ ਤੇ ਆਉਣ ਵਾਲਾ ਪੰਜਾਬ ਦਾ ਭਵਿੱਖ ਡਿਪੈਂਡ ਕਰਨਾ ਤੇ ਸਾਨੂੰ ਸਾਰੇ ਪੰਜਾਬੀਆਂ ਨੂੰ ਮੈਂ ਫਰੀਦਕੋਟ ਤੋਂ ਆ ਇਹ ਬਠਿੰਡੇ ਤੋਂ ਨੇ ਸੰਗਰੂਰ ਤੋਂ ਨੇ ਉਹ ਬਠਿੰਡੇ ਤੋਂ ਨੇ ਉਹ ਮਹਾਲੀ ਤੋਂ ਨੇ ਸਾਰੇ ਪੰਜਾਬੀਆਂ ਨੂੰ ਆਸ ਹੈ ਕਿ ਵੈਸਟ ਵਾਲੇ ਇੱਕ ਵਧੀਆ ਫੈਸਲਾ ਲੈਣਗੇ ਤਾਂ ਕਿ ਪੰਜਾਬ ਨੂੰ ਸਹੀ ਰਾਹ ਦਿਖਾਇਆ ਜਾਵੇ ਸੋ ਸਰਕਾਰ ਦਾ ਕੋਈ ਵੀ ਨੈਰੇਟਿਵ ਨਹੀਂ ਹੈ ਇਹ ਨਵੇਂ-ਨਵੇਂ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਪਹਿਲਾ ਇਹਨਾਂ ਨੇ ਗੱਲ ਚਲਾਈ ਕਿ ਆਸ਼ੂ ਜੀ ਨੇ ਹਾਈ ਕਮਾਂਡ ਨੂੰ ਚਿੱਠੀ ਲਿਖੀ ਹੈ ਜਿਦੇ ਵਿੱਚ ਕੋਈ ਸਚਾਈ ਨਹੀਂ ਸੀ ਫਿਰ ਇਹਨਾਂ ਨੇ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਇਹਨਾਂ ਨੇ ਗੱਲ ਚਲਾਈ ਕਿ ਅਸੀਂ ਇਹਨਾਂ ਨੇ ਗੱਲ ਚਲਾਈ ਕਿ ਜਿਵੇਂ ਨਾ ਕਿਵੇਂ ਜਿਹੜੇ ਸਮਨ ਇਸ਼ੂ ਜੀ ਨੂੰ ਭੇਜੇ ਗਏ ਐ ਵਿਜੀਲੈਂਸ ਵੱਲੋਂ ਉਹ ਸਮਨ ਆਪੇ ਹੀ ਇਹਨਾਂ ਨੇ ਮੈਨੀਪੂਲੇਟ ਕੀਤੇ ਤੇ ਕਾਲੀ ਵਿੱਚ ਜਦੋਂ ਸਰਕਾਰ ਗਲਤੀ ਇੱਚ ਕਾਲੀਆਂ ਕਾਲੀ ਨਾਲ ਗਲਤੀਆਂ ਕਰਦੀ ਐ ਸਮਨ ਕੱਢ ਡੀਐਸਪੀ ਨੇ ਤੇ ਸਸਪੈਂਡ ਕਰਤਾ ਕਾਲੀ ਜੀ ਐਸਐਸਪੀ ਸਿਰਫ ਇੱਕ ਨਰੇਟਿਵ ਬਣਾਉਣ ਵਾਸਤੇ ਲੋਕਾਂ ਦਾ ਧਿਆਨ ਹਟਾਉਣ ਵਾਸਤੇ ਬੇਨਤੀ ਐ ਪ੍ਰੈਸ ਵਾਲੇ ਮੀਰਾ ਨੂੰ ਲੁਧਿਆਣਾ ਵੈਸਟ ਵਾਲਿਆਂ ਨੂੰ ਕਿ ਅੱਜ ਸਾਢੇ 3 ਸਾਲ ਹੋ ਗਏ ਐ ਅਸਲ ਹੈ ਇਸ ਗੱਲ ਤੇ ਹੋਣਾ ਕਿ ਸਾਡੇ 3 ਸਾਲਾਂ ਚ ਆਪ ਦੀ ਸਰਕਾਰ ਨੇ ਕੀ ਕੰਮ ਕੀਤੇ ਕੁਝ ਕੀਤਾ ਕਿ ਨਹੀਂ ਕੀਤਾ ਕੱਲਾ ਗੱਲਾਂ ਜੀ ਰੱਖਿਆ ਕਿ ਲੋਕਾਂ ਨੂੰ ਕੋਈ ਸਵਾਗਿਆ ਸੋ ਅੱਜ ਉਸ ਗੱਲ ਤੇ ਵੈਸਟਰ ਵਾਲੇ ਲੋਕਾਂ ਨੇ ਰੈਫਰੈਂਡਮ ਦੇਣਾ ਹੈ ਕੀ ਉਹ ਖੁਸ਼ ਨੇ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਤੋਂ ਖੁਸ਼ ਨੇ ਕੀ ਉਹ ਇੰਡਸਟਰੀਅਲਿਸਟ ਜਿਹੜੇ ਪਿਛਲੇ ਸਾਢੇ 3 ਸਾਲਾਂ ਚ ਇੰਡਸਟਰੀਅਲਿਸਟਾਂ ਦਾ ਹਾਲ ਹੋਇਆ ਉਹਦੇ ਤੋਂ ਖੁਸ਼ ਨੇ ਕੀ ਜੋ ਅੱਜ ਦਫਤਰਾਂ ਵਿੱਚ ਕ腐ਸ਼ਨ ਆ ਜਾਂ ਦਫਤਰਾਂ 'ਚ ਹਾਲ ਹੈ ਕੀ ਉਹਦੋਂ ਤੇ ਖੁਸ਼ ਨੇ ਇਸ ਗੱਲ ਦਾ ਅੱਜ ਲੋਕਾਂ ਨੇ ਫੈਸਲਾ ਕਰਨਾ ਸੋ ਮੇਰੀ ਬੇਨਤੀ ਹੈ ਕਿ ਵੈਸਟ ਵਾਲੇ ਸਜਣਾ ਨੂੰ ਕਿ ਅਰੋੜਾ ਸਾਹਿਬ ਦਾ ਤੇ ਆਪ ਸਰਕਾਰ ਦਾ ਪਿਛਲੇ 3.5 ਸਾਲਾਂ ਦਾ ਹਸਾਬ ਕਿਤਾਬ ਕਰੋ ਦੇਖੋ ਕਿ ਇਹਨਾਂ ਨੇ ਕੀ ਕੀਤਾ ਕੀ ਇਹਨਾਂ ਦਾ ਵਿਜਨ ਹੈ ਸਭ ਤੋਂ ਪਹਿਲਾਂ ਮੈਂ ਹੁਣ ਕੈਂਡੀਡੇਟ ਸਾਹਿਬ ਦੀ ਗੱਲ ਕਰਨ ਲੱਗਾ ਹਾਂ ਅਰੋੜਾ ਸਾਹਿਬ ਦੀ ਜਦੋਂ ਅਰੋੜਾ ਸਾਹਿਬ ਕਹਿੰਦੇ ਆ ਕਿ ਮੈਂ ਇੰਡਸਟਰੀ ਨੂੰ ਅੱਗੇ ਲੈ ਕੇ ਜਾਊਗਾ ਅੱਜ ਤੱਕ ਕਦੀ ਅਰੋੜਾ ਸਾਹਿਬ ਮਾੜੀ ਨਾ ਨ ਆਰਡਰ ਸਿਚੁਏਸ਼ਨ ਤੇ ਨਹੀਂ ਬੋਲੇ ਅੱਜ ਤੱਕ ਦੱਸੋ ਬੋਲੇ ਹੋਂ ਦਾ ਕਦੀ ਉਹਨਾਂ ਨੇ ਕਿਹਾ ਹੋਵੇ ਕਿ ਲਾਰਡ ਆਰਡਰ ਦੀ ਸਿਚੁਏਸ਼ਨ ਕਰਕੇ ਇੰਡਸਟਰੀ ਦਾ ਨੁਕਸਾਨ ਹੋ ਰਿਹਾ ਚੇਅਰਮੈਨ ਹੈਵੀ ਇੰਡਸਟਰੀ ਦਾ ਹੁਣ ਆਪ ਦੀ ਸਰਕਾਰ ਨੇ ਇਹਨਾਂ ਦੀ ਸਰਕਾਰ ਨੇ ਲੁਧਿਆਉ ਯੂਪੀ ਤੋਂ ਲੈ ਆ ਕੇ ਇੱਕ ਲੇਡੀ ਨੂੰ ਤੇ ਉਹ ਬੰਦੇ ਨੂੰ ਲਾਇਆ ਅਰੋੜਾ ਸਾਹਿਬ ਕੀ ਗੱਲ ਲੁਧਿਆਣਾ ਵਿੱਚ ਕੋਈ ਵੀ ਸਿਆਣਾ ਇੰਡਸਟਰੀਅਲਸ ਨਹੀਂ ਸੀਗਾ ਜਿਹਨੂੰ ਚੇਅਰਮੈਨ ਲਾਇਆ ਜਾ ਸਕਦਾ ਕੀ ਅਰੋੜਾ ਸਾਹਿਬ ਇੱਕ ਬੰਦੇ ਨੂੰ ਚੇਅਰਮੈਨ ਵੀ ਜਿਨਵਾ ਸਕਦੇ ਸੀ ਅੱਜ ਇਹ ਕਹਿ ਰਹੇ ਨੇ ਮੈਂ ਕੰਮ ਕਰਾਉਂਗਾ ਤੇ ਜਿਹੜਾ ਇੰਡਸਟਰੀਅਲ ਟਾਊਨ ਹੈ ਇੰਡਸਟਰੀ ਦਾ ਚੇਅਰਮੈਨ ਯੂਪੀ ਤੋਂ ਲੱਗ ਜਾਏ ਤੇ ਅਰੋੜਾ ਸਾਹਿਬ ਚੁੱਪ ਹੋਣ ਤੇ अरोड़ा ਸਾਹਿਬ ਕਿਸੇ ਬੰਦੇ ਨੂੰ ਲੁਧਿਆਣੇ ਨੂੰ ਚੇਅਰਮੈਨ ਵੀ ਨਹੀਂ ਲਵਾ ਸਕ। ਸੋ ਮੇਰੀ ਬੇਨਤੀ ਹੈ ਪਿਛਲੇ ਜਦੋਂ ਦੇ ਐਮਪੀ ਬਣਿਆ अरोड़ा ਸਾਹਿਬ अरोड़ा ਸਾਹਿਬ ਨੂੰ ਹੁਣ ਤੱਕ 18 ਕਰੋੜ ਰੁਪਈਆ ਮਿਲਿਆ 18 ਕਰੋੜ ਰੁਪਈਆ ਫੰਡ ਅਲੋਕੇਟ ਹੋਇਆ ਮੇਰੇ ਕੋਲ ਆ ਸਾਰਾ ਜਿਹੜਾ ਸਰਕਾਰੀ ਫਿਗਰ ਉਹ ਹੈ 18 ਕਰੋੜ ਰੁਪਈਆ ਹੈ ਇਹਨਾਂ ਨੂੰ ਫੰਡ ਹੁਣ ਤੱਕ ਅਲੋਕੇਟ ਹੋਇਆ अरोड़ा ਸਾਹਿਬ ਨੂੰ ਤੇ 18 ਕਰੋੜ ਵਿੱਚੋਂ कोरोना साहब ने सिर्फ 7 करोड़ 81 लाख रुपया खर्चया सिर्फ 43% ਆਪਦਾ ਫੰਡ ਖਰਚਿਆ ਜਿਹੜੇ ਡਿਵੈਲਪਮੈਂਟ ਦੀਆਂ ਗੱਲਾਂ ਕਰ ਰਹੇ ਐ ਕਿ ਮੈਂ 1.5 ਸਾਲਾਂ ਚ ਨੇਰੀਆਂ ਲਿਆ ਦੂੰ ਉਹਨਾਂ ਦੀ ਜੇਬ ਚ ਸਰਕਾਰੀ ਪੈਸਾ ਪਿਆ ਉਹਨਾਂ ਤੋਂ ਖਰਚਿਆ ਹੀ ਨਹੀਂ ਗਿਆ ਉਹਨਾਂ ਤੋਂ ਆਪਦਾ ਪੈਸਾ ਨਹੀਂ ਲਾਇਆ ਗਿਆ ਤੇ ਅੱਗੋਂ ਤੁਹਾਨੂੰ ਮੈਂ ਹੈਰਾਨੀ ਦੀ ਗੱਲ ਦੱਸਣਾ ਚਾਹੁੰਦਾ ਕਿਉਂ ਜਿਹੜਾ ਖਰਚਾ 7 ਕਰੋੜ 81 ਲੱਖ ਰੁਪਈਆ ਉਹਦੇ ਚੋਂ ਸਿਰਫ 4 ਕਰੋੜ 81 ਲੱਖ ਰੁਪਈਆ ਲੁਧਿਆਣੇ ਦੇ ਖਰਚੇ ਸਿਰਫ 4 ਕਰੋੜ 81 ਲੱਖ ਪਿਛਲੇ ਸਮੇਂ ਦੌਰਾਨ ਉਹ ਲੋਕ ਸਾਹਮਣੇ ਕਿਉਂ ਨਾ ਐਮਪੀਸੀ ਦੇ ਪੰਜਾਬ ਤੇ ਲੁਧਿਆਣੇ ਤੇ ਐਮਪੀਸੀ ਦੇ ਤੇ ਜਿਹੜੀ ਉਹਨਾਂ ਦੀ ਲਿਸਟ ਹੈ ਜਿਵੇਂ ਉਹਨਾਂ ਦੇ ਖਰਚੇ ਐ ਮੈਂ ਬੋਰਡ ਪੜਿਆ ਐਡਵਰਟਾਈਜ਼ਮੈਂਟ ਪੜੀਆਂ ਇਹ ਜ਼ਰੂਰ ਇਸ ਗੱਲ ਤੇ ਧਿਆਨ ਦਿਓ ਉਹਨਾਂ ਵਿੱਚ ਉਹਨਾਂ ਨੇ ਖਾਸ ਕਰਕੇ ਕਿਹਾ ਕਿ ਮੈਂ ਹਸਪਤਾਲਾਂ ਦਾ ਬਹੁਤ ਫਾਇਦਾ ਕੀਤਾ ਨਵੀਂ ਕਰਨ ਕੀਤਾ ਉਹਨਾਂ ਨੇ ਕਿਹਾ ਮੈਂ ਸੜਕਾਂ ਦਾ ਬਹੁਤ ਫਾਇਦਾ ਕੀਤਾ ਉਹਨਾਂ ਨੇ ਕਿਹਾ ਮੈਂ ਸਕੂਲ ਕਾਲਜਾਂ ਦਾ ਬਹੁਤ ਫਾਇਦਾ ਕੀਤਾ ਅਰੋੜਾ ਸਾਹਿਬ ਦੇ ਆਪ ਦੇ ਫੰਡ ਵਿੱਚੋਂ ਸਿਰਫ ਖਰਚੇਆਂ 43% ਦੇ ਗਾਂ ਸੀਰੀਅਲ ਨੰਬਰ 244 ਤੇ ਸੜਕਾਂ ਵਾਸਤੇ ਲੁਧਿਆਣੇ ਟੋਟਲ ਅਰੋੜਾ ਸਾਹਿਬ ਨੇ ਖਰਚੇ 13636 ਰੁਪਏ ਆ ਮੇਰੇ ਕੋਲ ਤੁਹਾਨੂੰ ਸਾਰਿਆਂ ਨੂੰ ਭੇਜ ਦਿਆਂਗੇ ਸੀਰੀਅਲ ਨੰਬਰ 243 13660 ਰੁਪਏ ਹੁਣ ਇਹ ਦੇਖ ਲਓ 13 ਹਜ਼ਾਰ ਚ ਸੜਕ ਕਿਵੇਂ ਬਣੂਗੀ ਇੱਥੇ ਦਾ ਜੇ ਟੋਏ ਆ ਉਹ ਵੀ ਭਰੇ ਜਾਣੇ ਤੇ ਮੈਂ ਅਰੋੜਾ ਸਾਹਿਬ ਦੇ ਵਿਜਨ ਦੀ ਤੇ ਉਹਨਾਂ ਦੇ ਕੀਤੇ ਹੋਏ ਕੰਮਾਂ ਬਾਰੇ ਦੱਸ ਰਿਹਾ ਕਿਉਂਕਿ ਜਦੋਂ ਬੰਦਾ ਇਲੈਕਸ਼ਨ ਲੜਦਾ ਇਸ਼ਤਿਹਾਰ ਜਿੰਨੇ ਮਰਜ਼ੀ ਲਾਈ ਜਾਵੇ ਉਹਦਾ ਕੰਮਾਂ ਦਾ ਲੇਖਾ ਜੋਖਾ ਕਰਨਾ ਪੈਂਦਾ ਪਿਛਲੇ ਸਮੇਂ ਦੌਰਾਨ कोरोना साहब पंजाब ਦੇ ਐਮਪੀ ਸੀਗੇ ਹੈਗੇ ਆ ਹੁਣ ਤੇ ਉਹਨਾਂ ਨੇ ਕੀ ਕੀਤਾ ਮੋਟੇ ਬਾਰੇ ਦੱਸਦੇ ਹਾਂ ਜਦੋਂ ਰਿਕਾਰਡ ਹੈ ਸਭ ਕੁਝ ਸੀਰੀਅਲ ਨੰਬਰ 256 ਉਹਨਾਂ ਨੇ ਕਹਿੰਦੇ ਆ ਕਮਰੇ ਤੇ ਹਾਲ ਸਕੂਲਾਂ ਵਿੱਚ ਤੇ ਕਾਲਜ ਵਿੱਚ ਉਹਦੇ ਤੇ ਖਰਚਿਆ ਜੀ 8275 ਰੁਪਏ ਰੰਗ ਕਰਾਇਆ ਡੈਸਕ ਹਾਲ ਪਾਇਡ ਮੈਲਪੈਟ ਅੱਗੇ ਸੀਰੀਅਲ ਨੰਬਰ 269 ਫੇਰ ਰੂਮ ਹਨ ਹਾਲ ਸਕੂਲਾਂ ਦੇ ਜਾਂ ਜਿਹੜੇ ਹੋਰ ਕੋਈ ਅੰਗਨਵਾੜੀਆਂ ਦੇ 3400 ਰੁਪਏ ਕਿਤੇ ਰੰਗ ਕਰਨ ਨੂੰ 3400 ਰੁਪਏ ਦਿੱਤਾ ਹੋਊਗਾ ਅੱਗੇ ਜੀ ਸੀਰੀਅਲ ਨੰਬਰ 287 ਹਸਪਤਾਲ ਜਿਨ੍ਹਾਂ ਦੇ ਵੱਡੇ ਵੱਡੇ ਇਸ਼ਤਿਹਾਰ ਤੁਸੀਂ ਪੜ ਰਹੇ ਹੋ ਕਹਿੰਦੇ ਮੈਂ ਬਹੁਤ ਨਵੀਕਰਨ ਕੀਤਾ ਹਸਪਤਾਲਾਂ ਦਾ equipment ਖਰੀਦਣ ਵਾਸਤੇ